ਸੰਗਤ ਦਾ ਜਿਹੜਾ ਅਸਰ ਹੈ ਉਸ ਗੁਰਮੁਖ ਪਿਆਰੇ ਦੇ ਉੱਤੇ ਪੈਂਦਾ ਹੈ। ਕਹਿਣ ਤੋਂ ਭਾਵ ਸੰਗਤ, ਸਤ ਸੰਗਤ ਤੇ ਕੁਸੰਗਤ। ਜਿਹੜੀ ਸੰਗਤ ਹੈ ਗੁਰਮੁਖ ਪਿਆਰਿਓ, ਉਹ ਕਿਸੇ ਵੀ ਤਰ੍ਹਾਂ ਦੀ ਹੋ ਸਕਦੀ ਹੈ। ਉਦਾਹਰਨ ਦੇ ਤੌਰ ਤੇ ਇੱਕ ਬੱਚਾ ਉਹ ਆਪਣੇ ਮਾਂ-ਬਾਪ ਦੇ ਨਾਲ, ਆਪਣੇ ਵੱਡਿਆਂ ਦੇ ਨਾਲ ਗੁਰੂ ਘਰੇ ਆਉਂਦਾ ਹੈ, ਨਿਤਨੇਮ ਕਰਦਾ ਹੈ, ਚੰਗੀਆਂ ਗੱਲਾਂ ਸਿੱਖਦਾ ਹੈ, ਉਹਦੀ ਸੰਗਤ ਚੰਗੀ ਹੋ ਜਾਏਗੀ, ਸੱਚੀ ਹੋ ਜਾਏਗੀ, ਤਾਂ ਦੇਖਣ ਵਾਲੇ, ਕਹਿਣ ਵਾਲੇ, ਸੁਣਨ ਵਾਲੇ ਇਸ ਗੱਲ ਨੂੰ ਤਰਜੀਹ ਦੇਣਗੇ ਕਿ ਇਹ ਬੱਚਾ ਸਤ ਸੰਗਤ ਦੇ ਵਿੱਚ ਜਾਂਦਾ ਭਾਈ, ਇਹ ਚੰਗੇ ਗੁਣ ਅਡਾਪਟ ਕਰੇਗਾ, ਇਹਦੇ ਵਿੱਚ ਚੰਗੇ ਗੁਣਾਂ ਦੀ ਜਿਹੜੀ ਬਹੁਤਾਤ ਹੈ ਉਹ ਵਧੇਗੀ। ਤੇ ਦੂਜੇ ਪਾਸੇ ਉਸੇ ਬੱਚੇ ਨੂੰ ਜਦੋਂ ਕੋਈ ਮਾੜੇ ਪਾਸੇ ਲੈ ਕੇ ਜਾਏਗਾ, ਕਿਸੇ ਉਹਨੇ ਚੋਰ ਦੀ ਸੰਗਤ ਕਰ ਲਈ, ਕਿਸੇ ਦੁਸ਼ਟ ਦੀ ਸੰਗਤ ਕਰ ਲਈ, ਉਸ ਸੰਗਤ ਦਾ ਜਿਹੜਾ ਅਸਰ ਹੈ ਉਹ ਸੰਗਤ ਸਤ ਸੰਗਤ ਤੋਂ ਉਲਟਾ ਚੜੇਗਾ। ਗੱਜ ਕੇ ਆਖੋ ਸਤਨਾਮ ਸ੍ਰੀ। ਚੋਰ ਜੰਮਦਾ ਚੋਰ ਨਹੀਂ ਹੁੰਦਾ ਗੁਰਮੁਖ ਪਿਆਰਿਓ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਜੋ ਬ੍ਰਹਮੰਡੈ ਸੋਈ ਪਿੰਡੈ, ਜੋ ਖੋਜੈ ਸੋ ਪਾਵੈ। ਜਿੰਨੀਆਂ ਕੁਦਰਤੀ ਸ਼ਕਤੀਆਂ, ਜਿੰਨੀ ਕੁਦਰਤੀ ਸਮਰੱਥਾ ਉਸ ਬ੍ਰਹਮੰਡ ਦੇ ਵਿੱਚ ਘੁੰਮ ਰਹੀ ਹੈ, ਸਤਿਗੁਰੂ ਜੀ ਕਹਿੰਦੇ ਪਿਆਰਿਆ ਤੇਰੇ ਅੰਦਰ ਵੀ ਉਹੀ ਕੁਝ ਹੈ, ਪਰ ਜੋ ਖੋਜੈ ਸੋ ਪਾਵੈ। ਜਿਹੜਾ ਜਿਹੜਾ ਧਿਆਨ ਲਗਾਏਗਾ, ਚੌਂਕੜਾ ਮਾਰ ਕੇ ਬੈਠੇਗਾ, ਬੰਦਗੀ ਵਧਾਏਗਾ, ਸੋ ਉਹਨਾਂ ਨੂੰ ਖੋਜ ਲਏਗਾ। ਗੱਜ ਕੇ ਆਖੋ ਸਤਨਾਮ ਸ੍ਰੀ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਰਾਮ ਦੀ ਤੇ ਰਾਵਣ ਦੀ ਇੱਕੋ ਰਾਸ਼ੀ ਸੀ, ਪਰ ਰਾਵਣ ਨੂੰ ਲੋਕ ਬੁਰਿਆਈਆਂ ਕਰਕੇ ਯਾਦ ਕਰਦੇ ਨੇ ਤੇ ਭਗਵਾਨ ਰਾਮ ਨੂੰ ਚੰਗਿਆਈਆਂ ਕਰਕੇ।
ਕੰਸ ਤੇ ਕ੍ਰਿਸ਼ਨ ਦੀ ਇੱਕੋ ਨਾਮ ਰਾਸ਼ੀ ਸੀ, ਪਰ ਕੰਸ ਨੂੰ ਲੋਕ ਬੁਰਾਈਆਂ ਕਰਕੇ ਚੇਤੇ ਕਰਦੇ ਨੇ ਤੇ ਕ੍ਰਿਸ਼ਨ ਨੂੰ ਭਗਵਾਨ ਕ੍ਰਿਸ਼ਨ ਕਹਿ ਕੇ ਬੁਲਾਉਂਦੇ ਨੇ। ਗੱਜ ਕੇ ਆਖੋ ਸਤਨਾਮ ਸ੍ਰੀ। ਕਹਿਣ ਤੋਂ ਭਾਵ ਤੁਹਾਡੀ ਬਹੁਤਾਤ ਜਿਹੜੇ ਪਾਸੇ ਹੋ ਜਾਏਗੀ, ਤੁਹਾਡੀ ਪਹਿਚਾਣ ਉਹਨਾਂ ਗੁਣਾਂ ਕਰਕੇ ਬਣੇਗੀ। ਅਕਸਰ ਦਾਸ ਇਸ ਗੱਲ ਤੇ ਬੜਾ ਜ਼ੋਰ ਦਿੰਦਾ ਆ ਕਿ ਜੇਕਰ ਕਿਸੇ ਬੰਦੇ ਨੂੰ ਕੋਈ ਬਿਮਾਰੀ ਹੈ, ਉਹ ਡਾਕਟਰ ਕੋਲੇ ਗਿਆ, ਡਾਕਟਰ ਨੇ ਦਵਾਈ ਦੇ ਦਿੱਤੀ ਤੇ ਨਾਲ ਪਰਹੇਜ਼ ਦੱਸ ਦਿੱਤਾ ਕਿ ਭਾਈ ਆਹ ਚੀਜ਼ਾਂ ਨਹੀਂ ਖਾਣੀਆਂ, ਇਹਨਾਂ ਤੋਂ ਤੈਨੂੰ ਇਹ ਬਿਮਾਰੀ ਤੇਰੀ ਵੱਧ ਸਕਦੀ ਹੈ। ਤੇ ਗੁਰਮੁਖੋ, ਹੁਣ ਉਹ ਬੰਦਾ ਦਵਾਈ ਵੀ ਖਾ ਰਿਹਾ ਤੇ ਪਰਹੇਜ਼ ਵੀ ਨਹੀਂ ਰੱਖ ਰਿਹਾ। ਤੇ ਗੁਰਮੁਖ ਪਿਆਰਿਓ, ਫਿਰ ਦਵਾਈ ਭਾਵੇਂ ਸਾਰੀ ਉਮਰ ਖਾਈ ਜਾਵੇ, ਉਸ ਬਿਮਾਰੀ ਨੇ ਖਹਿੜਾ ਨਹੀਂ ਛੱਡਣਾ। ਗੱਜ ਕੇ ਆਖੋ ਸਤਨਾਮ ਸ੍ਰੀ। ਤੇ ਜਿਹੜੀ ਸਾਡੇ ਇਸ ਮਨ ਨੂੰ ਬਿਮਾਰੀ ਚਿੰਬੜੀ ਹੈ, ਇਸ ਮਨ ਨੂੰ ਗੁਰਮੁਖੋ ਇੱਕ ਜਨਮ ਦੀ ਨਹੀਂ, ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ। ਜਨਮਾਂ ਜਨਮਾਂ ਦੀ ਮੈਲ, ਜਨਮਾਂ ਜਨਮਾਂ ਦੇ ਵਿਕਾਰਾਂ ਦੀ ਮੈਲ ਇਸ ਮਨ ਨੂੰ ਲੱਗੀ ਹੋਈ ਹੈ। ਕਾਲਾ ਹੁਆ ਸਿਆਹ, ਕਹਿੰਦੇ ਸ਼ਾਹ ਕਾਲਾ ਹੋਇਆ ਪਿਆ। ਖਨਲੀ ਧੋਤੀ ਉਜਲੀ ਨਾ ਹੋਵਈ ਜੇ ਸੌ ਧੋਵਣ ਪਾਹੋ। ਕਹਿੰਦੇ ਕੋਹਲੂ ਦੀ ਜਿਹੜੀ ਲੀਰ ਹੈ, ਜਿਹਦੇ ਨਾਲ ਕੋਹਲੂ ਸਾਫ਼ ਕਰਦੇ ਆ, ਉਸ ਲੀਰ ਨੂੰ ਭਾਵੇਂ ਸੌ ਵਾਰ ਧੋ ਲਈਏ ਤੇ ਉਹ ਪਹਿਲਾਂ ਵਰਗੀ ਸਵੱਛ ਨਹੀਂ ਬਣਦੀ। ਗੱਜ ਕੇ ਆਖੋ ਸਤਨਾਮ ਸ੍ਰੀ। ਇਸੇ ਕਰਕੇ ਪਰ ਗੁਰੂ ਨਾਨਕ ਪਾਤਸ਼ਾਹ ਇਸ ਗੱਲ ਦੀ ਗਰੰਟੀ ਲੈਂਦੇ ਨੇ ਕਿ ਪਿਆਰਿਆ, ਭਾਵੇਂ ਤੇਰਾ ਮਨ ਹੈ ਜਿਹੜਾ ਕਿੰਨਾ ਵੀ ਮੈਲਾ ਕਿਉਂ ਨਾ ਹੋਵੇ, ਕਿੰਨਾ ਵੀ ਤੈਨੂੰ ਘੋਰ ਦੁਖਿੰ ਅਨਕ ਹੱਤਿੰ ਜਨਮ ਦਾਰਿਦਰੰ ਮਹਾ ਦੁਖਿਆਦੰ ਮਿਟੰਤ ਸਗਲ ਸਮਰੰਤ ਹਰ ਨਾਮ ਨਾਨਕ ਜੈਸੇ ਪਾਵਕ ਕਾਸਟ ਭਸਮੰ ਕਰੋਤ। ਘੋਰ ਦੁਖਿੰ ਕਹਿਣ ਲੱਗੇ, ਘੋਰ ਦੁੱਖ ਤੇਰੇ ਤੇ ਪਿਆ ਹੋਇਆ ਹੋਵੇ, ਘੋਰ ਦੁਖਿੰ ਅਨਕ ਹੱਤਿਅੰ, ਅਨੇਕਾਂ ਹੱਤਿਆਵਾਂ ਦਾ ਤੇਰੇ ਉੱਤੇ ਦੋਸ਼ ਹੋਵੇ, ਜਨਮ ਦਾਰਿਦਰੰ, ਜਨਮਾਂ ਜਨਮਾਂ ਦਾ ਦਰਿੱਦਰ ਤੇਰੇ ਉੱਤੇ ਪਿਆ ਹੋਇਆ ਹੋਵੇ, ਪਰ ਸਤਿਗੁਰੂ ਜੀ ਕਹਿੰਦੇ ਪਿਆਰਿਓ, ਉਸ ਪਰਮੇਸ਼ਰ ਹਰੀ ਦੇ ਨਾਮ ਦਾ ਇੱਕ ਅੱਖਰ ਤੇਰੇ ਜਨਮਾਂ ਜਨਮਾਂ ਦੇ ਦਰਿੱਦਰ ਨੂੰ, ਉਹਨਾਂ ਪਾਪਾਂ ਨੂੰ ਕਹਿੰਦੇ ਇਉਂ ਖਤਮ ਕਰ ਦੇਗਾ, ਇਉਂ ਭਸਮ ਕਰ ਦੇਗਾ, ਜਿਵੇਂ ਕੁਆਂਟਲ ਮਣ ਲੱਕੜ ਨੂੰ ਅੱਗ ਦੀ ਇੱਕ ਚੰਗਿਆੜੀ ਭਸਮ ਕਰ ਦਿੰਦੀ ਹੈ। ਗੱਜ ਕੇ ਆਖੋ ਸਤਨਾਮ ਸ੍ਰੀ।
ਵਾਹਿਗੁਰੂ।
ਜੈਸੇ ਪਾਵਕ ਕਾਸ਼ਟ ਭਸਮੰ ਕਰੋਂਤ। ਤੇ ਗੁਰਮੁਖ ਪਿਆਰਿਓ, ਉਹ ਪਾਪ ਵੀ ਅਸੀਂ ਕਰੀ ਜਾਈਏ ਤੇ ਸਤ ਸੰਗਤ ਵੀ ਕਰੀ ਜਾਈਏ, ਉਸ ਚੀਜ਼ ਦਾ ਲਾਭ ਕੋਈ ਨਹੀਂ ਹੋਣਾ। ਜਿੰਨਾ ਚਿਰ ਕੋਈ ਬੀਜ ਧਰਤੀ ਵਿੱਚ ਦੱਬਿਆ ਰਹੇਗਾ ਨਾ, ਓਨਾ ਚਿਰ ਹੀ ਉਸ ਬੀਜ ਨੇ ਫਲੀ ਪੁਖਤਿੰਗ ਉਸ ਦਾ ਹੋਣਾ ਆ, ਉਹਨੇ ਪੁੰਗਰਨਾ ਆ, ਉਸ ਬੀਜ ਦਾ ਬੂਟਾ ਬਣਦਾ ਆ, ਪੌਦਾ ਬਣਦਾ ਆ, ਦਰਖਤ ਬਣਦਾ ਆ, ਫੇਰ ਕਿਤੇ ਜਾ ਕੇ ਉਹਨੂੰ ਉਹਦੀਆਂ ਟਾਹਣੀਆਂ ਬਣਦੀਆਂ ਨੇ, ਪੱਤੇ ਲੱਗਣੇ ਨੇ, ਫੁੱਲ ਲੱਗਣੇ ਨੇ, ਫੁੱਲਾਂ ਤੋਂ ਬਾਅਦ ਫਲ ਲੱਗਣਾ ਹੈ। ਪਰ ਸਾਡੇ ਵਿੱਚ ਇੰਨਾ ਪੇਸ਼ੈਂਸ ਨਹੀਂ, ਸਾਡੇ ਵਿੱਚ ਇੰਨਾ ਸਹਿਜ ਨਹੀਂ। ਜੇ ਅਸੀਂ ਕਿਸੇ ਗੁਰਮੁਖ ਪਿਆਰੇ ਦੇ ਕਹੇ ਤੋਂ ਗੁਰਬਾਣੀ ਪੜ੍ਹਨਾ ਸ਼ੁਰੂ ਕਰ ਦਿੰਦੇ ਆ ਤੇ ਪੰਜ ਸੱਤ ਦਿਨ ਪੜ੍ਹਦੇ ਆ, ਮੁੜ ਕੇ ਫਿਰ ਛੱਡ ਦਿੰਦੇ ਆ। ਤੇ ਕਈ ਮੈਂ ਗੁਰਮੁਖ ਪਿਆਰੇ ਐਸੇ ਦੇਖੇ ਨੇ ਕਿ ਰੱਬ ਦੇ ਫਕੀਰਾਂ ਕੋਲੋਂ, ਮਹਾਂਪੁਰਖਾਂ ਕੋਲੋਂ ਇੱਕ ਨਹੀਂ ਬਹੁਤ ਕਿ ਬਾਬਾ ਜੀ ਸਾਡਾ ਮਨ ਨਹੀਂ ਲੱਗਦਾ ਗੁਰਬਾਣੀ ਚ ਪੜ੍ਹਦੇ ਆ। ਅਸੀਂ ਗੁਰਬਾਣੀ ਪੜ੍ਹਦੇ ਆ, ਹੱਥ ਦੇ ਵਿੱਚ ਸਾਡੇ ਗੁਟਕਾ ਆ ਤੇ ਮਨ ਸਾਡਾ ਕਿਤੇ ਹੋਰ ਉੱਡਿਆ ਫਿਰਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਤੇ ਗੁਰਮੁਖ ਪਿਆਰਿਓ, ਇਹ ਮਨ ਨੂੰ ਟਿਕਾਉਣਾ, ਇਸ ਮਨ ਨੂੰ ਕਾਬੂ ਕਰਨਾ ਕੋਈ ਮਾੜੀ ਮੋਟੀ ਗੱਲ ਨਹੀਂ। ਇਹ ਮਨ ਗੁਰੂ ਦੀ ਬਾਣੀ ਤੋਂ ਬਿਨਾਂ, ਗੁਰੂ ਦੀ ਆਗਿਆ ਤੋਂ ਬਿਨਾਂ, ਗੁਰੂ ਦੀ ਮਿਹਰ ਤੋਂ ਬਿਨਾਂ ਕਾਬੂ ਨਹੀਂ ਆ ਸਕਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਜਿਸਨੋ ਤੇਰੀ ਮਿਹਰ ਸੋ ਤੇਰੀ ਬੰਦਗੀ। ਬੰਦਗੀ ਵੀ ਬਿਨਾਂ ਮਿਹਰ ਤੋਂ ਨਹੀਂ ਹੋ ਸਕਦੀ। ਉਸ ਪਰਮੇਸ਼ਰ ਦਾ ਨਾਮ ਹੀ ਉਸ ਪਰਮੇਸ਼ਰ ਦੀ ਮਰਜ਼ੀ ਤੋਂ ਬਿਨਾਂ ਅਸੀਂ ਲੈ ਨਹੀਂ ਸਕਦੇ। ਗੱਜ ਕੇ ਆਖੋ ਸਤਨਾਮ ਸ੍ਰੀ। ਮਨ ਨੂੰ ਟਿਕਾਉਣ ਦੇ ਲਈ, ਮਨ ਨੂੰ ਜੋੜਨ ਦੇ ਲਈ ਸਭ ਤੋਂ ਪਹਿਲਾਂ ਮਨ ਨੂੰ ਬਿਠਾਉਣਾ ਪੈਂਦਾ ਹੈ, ਸਰੀਰ ਨੂੰ ਬਿਠਾਉਣਾ ਪੈਂਦਾ ਟਿਕਾ। ਤੁਸੀਂ ਵੱਡੇ ਵੱਡੇ ਜੋਗੀ, ਵੱਡੇ ਵੱਡੇ ਸਿੱਧ, ਵੱਡੇ ਵੱਡੇ ਤਪਸਵੀ ਵੇਖਿਓ, ਬਿਲਕੁਲ ਸਾਵਧਾਨ ਬੈਠੇ ਹੋਣਗੇ, ਹੱਥ ਜੁੜੇ ਨੇ, ਨੇਤਰ ਬੰਦ ਨੇ। ਦੋ ਮਿੰਟ ਤੋਂ ਵੱਧ ਗੁਰਮੁਖ ਪਿਆਰਿਓ ਅਸੀਂ ਨੇਤਰ ਬੰਦ ਕਰਕੇ ਨਹੀਂ ਬੈਠ ਸਕਦੇ, ਕਿਉਂਕਿ ਅੰਦਰ ਸਹਿਜ ਨਹੀਂ, ਅੰਦਰ ਉਸ ਨਾਮ ਦਾ ਬੀਜ ਨਹੀਂ, ਬੰਦਗੀ ਨਹੀਂ, ਪਰਮੇਸ਼ਰ ਦਾ ਨਾਂ ਨਹੀਂ ਟਿਕਿਆ। ਕਿਉਂ ਨਹੀਂ ਟਿਕਿਆ? ਕਿਉਂਕਿ ਅਜੇ ਤੱਕ ਸਾਡਾ ਭਾਂਡਾ ਸਵੱਛ ਨਹੀਂ ਹੋਇਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਜਦੋਂ ਉਹ ਭਾਂਡਾ ਅੰਦਰਲਾ ਸਾਫ਼ ਹੋ ਗਿਆ, ਸਭ ਤੋਂ ਪਹਿਲਾਂ ਇਹਦੇ ਵਿੱਚ ਨਾਮ ਦੇ ਗਿਆਨ ਨੇ ਉਸ ਕਿਣਕੇ ਮਾਤਰ ਨੇ ਟਿਕਣਾ ਆ। ਤੇ ਜਦੋਂ ਟਿਕ ਗਿਆ, ਫਿਰ ਇਸ ਸਰੀਰ ਦੇ ਜਿਹੜੇ ਗਿਆਨ ਇੰਦਰੇ ਨੇ, ਕਰਮ ਇੰਦਰੇ ਨੇ, ਉਹ ਕਾਬੂ ਚ ਆਉਣਗੇ। ਜਦੋਂ ਉਹ ਕਾਬੂ ਦੇ ਵਿੱਚ ਆ ਗਏ ਗੁਰਮੁਖੋ, ਫਿਰ ਇੜਾ ਸੁਖਮਨਾ ਤੇ ਜਿਹੜੀ ਪਿੰਗਲਾ ਨਾੜੀ ਹੈ ਉਸ ਨੇ ਪ੍ਰਜਵਲਿਤ ਹੋਣਾ ਆ। ਫੇਰ ਕਿਤੇ ਜਾ ਕੇ ਮਨ ਦੀ ਵਾਰੀ ਆਉਣੀ ਹੈ। ਤੇ ਅਸੀਂ ਇੱਥੇ ਹਫਤਾ ਪਾਠ ਕਰਕੇ, ਪੰਦਰਾਂ ਦਿਨ, ਮਹੀਨਾ, ਚਾਲੀ ਦਿਨ ਪਾਠ ਕਰਕੇ ਤੇ ਆ ਕੇ ਗੁਰੂ ਨੂੰ ਉਲਾਂਭਾ ਦਿੰਦੇ ਆ ਕਿ ਸਾਡਾ ਕੰਮ ਨਹੀਂ ਬਣਿਆ। ਗੱਜ ਕੇ ਆਖੋ ਸਤਨਾਮ ਸ੍ਰੀ। ਗੁਰਮੁਖ ਪਿਆਰਿਓ, ਜਿੱਥੇ ਪ੍ਰੇਮ ਹੁੰਦਾ ਹੈ ਨਾ, ਜਿੱਥੇ ਪਿਆਰ ਹੁੰਦਾ ਹੈ, ਮੁਹੱਬਤ ਹੁੰਦੀ ਹੈ, ਤੁਹਾਡਾ ਸਿਦਕ ਹੁੰਦਾ ਆ, ਉੱਥੇ ਤੁਸੀਂ ਵੇਖਿਓ ਕਦੇ ਵੀ ਨਾਪ ਤੋਲ ਨਹੀਂ ਹੁੰਦਾ, ਗਿਣਤੀਆਂ ਮਿਣਤੀਆਂ ਨਹੀਂ ਹੁੰਦੀਆਂ। ਕਹਿਣ ਲੱਗੇ ਬਾਬਾ ਬੁੱਲੇ ਸ਼ਾਹ ਜੀ ਇੱਕ ਦਿਨ ਬੈਠੇ ਸੀ, ਕੀ ਵੇਖ ਰਹੇ ਨੇ ਕਿ ਇੱਕ ਦੁੱਧ ਵਾਲੀ ਦੁਕਾਨ ਦੇ ਉੱਤੇ ਬੜਾ ਇਕੱਠ ਹੋਇਆ ਹੈ, ਲੋਕ ਦੁੱਧ ਲੈ ਰਹੇ ਨੇ ਤੇ ਉਹ ਜਿਹੜੀ ਬੀਬੀ ਦੁੱਧ ਦੇ ਰਹੀ ਹੈ, ਵੰਡ ਰਹੀ ਹੈ, ਕੋਈ ਇੱਕ ਆਨਾ ਦਿੰਦਾ ਆ ਉਹਨੂੰ ਉਸ ਹਿਸਾਬ ਨਾਲ ਦਿੰਦੀ ਹੈ, ਕੋਈ ਦੋ ਆਨੇ ਦਿੰਦਾ ਹੈ ਉਹਨੂੰ ਉਸ ਹਿਸਾਬ ਨਾਲ ਦਿੰਦੀ ਹੈ। ਤਾਂ ਦੇਖਦਿਆਂ ਦੇਖਦਿਆਂ ਕੀ ਵੇਖਦੇ ਨੇ ਸਾਈਂ ਜੀ ਕਿ ਇੱਕ ਨੌਜਵਾਨ ਆਇਆ, ਉਹਨੇ ਉਹਨੂੰ ਆਪਣਾ ਭਾਂਡਾ ਫੜਾਇਆ ਤੇ ਉਸ ਬੀਬੀ ਨੇ ਉਹ ਜਿਹੜਾ ਭਾਂਡਾ ਸੀ ਸਾਰਾ ਭਰ ਦਿੱਤਾ ਤੇ ਉਸ ਨੌਜਵਾਨ ਨੇ ਉਹ ਭਾਂਡੇ ਨੂੰ ਲਿਆ, ਆ ਗਿਆ ਵਾਪਸ। ਤੇ ਬਾਬਾ ਬੁੱਲੇ ਸ਼ਾਹ ਜੀ ਕਹਿੰਦੇ ਮੈਂ ਉਹਦੇ ਕੋਲੇ ਗਿਆ ਤੇ ਪੁੱਛਿਆ ਕਿ ਧੀਏ, ਹਰ ਇੱਕ ਤੋਂ ਤੂੰ ਪੈਸੇ ਲਏ ਨੇ, ਕਿਸ ਤੋਂ ਇੱਕ ਆਨਾ, ਦੋ ਆਨੇ, ਪੰਜ ਆਨੇ, ਪਰ ਉਸ ਨੌਜਵਾਨ ਤੋਂ ਨਹੀਂ ਲਿਆ। ਉਹ ਕਹਿਣ ਲੱਗੀ ਸਾਈਂ ਲੋਕਾ, ਇਹ ਗੱਲਾਂ ਬੜੀਆਂ ਦੂਰ ਦੀਆਂ ਨੇ, ਇਹ ਗੱਲਾਂ ਸਾਡੇ ਅੰਦਰ ਦੀਆਂ ਨੇ। ਉਹ ਕਹਿਣ ਲੱਗਾ ਨਹੀਂ, ਫਿਰ ਵੀ ਦੱਸ। ਉਹ ਕਹਿਣ ਲੱਗੀ ਸਾਈਂ ਲੋਕਾ, ਜਿਨ੍ਹਾਂ ਨਾਲ ਦਿਲਾਂ ਦੇ ਪ੍ਰੇਮ ਹੁੰਦੇ ਨੇ, ਮੁਹੱਬਤ ਹੁੰਦੀ ਹੈ, ਪਿਆਰ ਹੁੰਦਾ ਹੈ, ਭਰੋਸਾ ਹੁੰਦਾ ਹੈ, ਤੇ ਕਹਿਣ ਲੱਗੇ ਉਹਨਾਂ ਦੇ ਨਾਲ ਕਾਹਦੇ ਹਿਸਾਬ ਕਿਤਾਬ। ਬਾਬਾ ਬੁੱਲੇ ਸ਼ਾਹ ਕਹਿੰਦੇ ਮੈਂ ਬੜੀ ਆਪਣੇ ਆਪ ਨੂੰ ਫਿੱਟ ਲਾਹਨਤਾਂ ਪਾਈਆਂ ਕਿ ਮੇਰੇ ਨਾਲੋਂ ਉਹ ਕੁੜੀ ਚੰਗੀ ਹੈ, ਉਸ ਨੌਜਵਾਨ ਨੂੰ ਪ੍ਰੇਮ ਕਰਦੀ ਹੈ, ਪਰ ਬੁੱਲਿਆ ਤੂੰ ਉਸ ਖੁਦਾ ਨੂੰ ਪ੍ਰੇਮ ਕਰਦਾ ਆ, ਉਸ ਖੁਦਾ ਦਾ ਤੂੰ ਆਸ਼ਿਕ ਹੈ, ਉਸ ਖੁਦਾ ਦਾ ਤੂੰ ਫਕੀਰ ਹੈ। ਪਰ ਕਹਿਣ ਲੱਗਿਆ ਗਲ 'ਚ ਤਸਬੀਹ ਪਾਈ ਹੈ, ਉਹਦਾ ਨਾਂ ਵੀ ਗਿਣ ਮਿਣ ਕੇ ਲੈ ਰਿਹਾ। ਗੱਜ ਕੇ ਆਖੋ ਸਤਨਾਮ ਸ੍ਰੀ। ਉਹਦਾ ਨਾਂ ਤੂੰ ਗਿਣ ਮਿਣ ਕੇ ਲੈ ਰਿਹਾ।
ਤੇ ਜਿਹੜਾ ਗੁਰਮੁਖੋ ਬੇਸ਼ੁਮਾਰ ਹੈ, ਬੇਅੰਤ ਹੈ, ਜਿਹਦਾ ਅੰਤ ਕੋਈ ਨਹੀਂ, ਜਿਹਦੀ ਗਿਣਤੀ ਕੋਈ ਨਹੀਂ, ਅਗਣਤ ਹੈ, ਤੇ ਉਹਨੂੰ ਅਸੀਂ ਗਿਣ ਮਿਣ ਕੇ ਯਾਦ ਕਰਕੇ ਉਹਨੂੰ ਖੁਸ਼ ਨਹੀਂ ਕਰ ਸਕਦੇ। ਗੱਜ ਕੇ ਆਖੋ ਸਤਨਾਮ ਸ੍ਰੀ। ਇਸੇ ਕਰਕੇ ਜਿਹੜੇ ਰੱਬ ਦੇ ਫਕੀਰ ਹੁੰਦੇ ਨੇ, ਰੱਬ ਦੇ ਪਿਆਰੇ ਹੁੰਦੇ ਨੇ, ਉਹ ਤੁਹਾਨੂੰ ਰਸਤਾ ਦਿਖਾਉਂਦੇ ਨੇ, ਤੁਹਾਡਾ ਮਾਰਗਦਰਸ਼ਕ ਬਣਦੇ ਨੇ। ਤੇ ਜਿਹੜੇ ਤਾਂ ਉਸ ਮਾਰਗਦਰਸ਼ਕ ਤੇ ਚੱਲ ਕੇ ਚੱਲਦੇ ਨੇ, ਮਹਾਂਪੁਰਖਾਂ ਦੀ ਗੱਲ ਸੁਣਦੇ ਨੇ, ਮੰਨਦੇ ਨੇ, ਕਹਿਣ ਲੱਗੇ ਉਹਨਾਂ ਦੇ ਬੇੜੇ ਤਾਂ ਪਾਰ ਹੋ ਜਾਂਦੇ ਨੇ। ਤੇ ਬਾਕੀ ਜਿਹੜੇ ਉਸ ਮਾਰਗ ਤੇ ਨਹੀਂ ਚੱਲਦੇ, ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਸੇ ਆਏ ਜਾਹੇ ਦੁੱਖ ਪਾਏ ਨਾ। ਆਉਂਦੇ ਨੇ, ਜੰਮਦੇ ਨੇ, ਮਰਦੇ ਨੇ, ਫੇਰ ਜੰਮਦੇ ਨੇ, ਫੇਰ ਮਰਦੇ ਨੇ। ਸੋ ਸਤਿਗੁਰੂ ਜੀ ਕਿਰਪਾ ਕਰਨ, ਬੰਦਗੀ ਦੀ ਦਾਤ ਬਖਸ਼ਿਸ਼ ਕਰਨ। ਆਓ ਹੁਣ ਆਰਤੀ ਆਰਤੀ ਦਾ ਕੀਰਤਨ, ਉਸ ਤੋਂ ਪਹਿਲਾਂ ਇੱਕ ਧਾਰਨਾ ਪੜ੍ਹ ਕੇ ਇੱਕ ਧਾਰਨਾ ਪੜ੍ਹੀਏ, ਉਸ ਤੋਂ ਉਪਰੰਤ ਆਰਤੀ ਆਰਤੀ ਦੀ ਜੋ ਹੈ ਆਰਤੀ ਆਰਤੀ ਦੀ ਆਰੰਭਤਾ ਕਰੀਏ। ਇਹਦੀ ਆਵਾਜ਼ ਨੂੰ ਕੀ ਹੋ ਗਿਆ? ਬੰਦ ਤਾਂ ਨਹੀਂ ਹੋ ਗਿਆ ਚੱਲਦੇ ਚੱਲਦੇ? ਇਹਦੀ ਆਵਾਜ਼ ਹੋਰ ਮਾੜੀ, ਹੋਰ ਉੱਠ ਕੇ ਆਵਾਜ਼ ਮਾਈਕ। ਵਾਹਿਗੁਰੂ। ਉਹ ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ, ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ, ਬੰਦਾ ਬੰਦਗੀ। ਇੱਕ ਘੜੀ ਦਾ ਭਰੋਸਾ ਤੇਰੇ ਦਮ ਦਾ ਨਹੀਂ, ਘੜੀ ਦਾ ਭਰੋਸਾ ਤੇਰੇ ਦਮ ਦਾ ਨਹੀਂ। ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ, ਬੰਦਾ ਕੀ ਬਗੈਰ ਕਿਸੇ ਕੰਮ ਦਾ ਨਹੀਂ। ਆਓ ਹੁਣ ਆਰਤੀ ਆਰਤੀ ਦਾ ਕੀਰਤਨ, ਉਸ ਤੋਂ ਉਪਰੰਤ ਅਰਦਾਸ ਬੇਨਤੀ ਜੋ। ਧਨਾਸਰੀ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਗਗਨ ਮੈਂ ਦਾਲ ਰਵ ਲਾਗੜੀ।